ਇਹ ਜਿਹੜਾ ਆਪਾਂ ਪ੍ਰੈਕਟਿਸ ਕਰਾਂਗੇ ਥੋੜੀ ਜਿਹੀ ਅੱਜ, ਇਹ ਮੈਂ ਤੁਹਾਨੂੰ ਪ੍ਰੈਕਟਿਸ ਤਾਂ ਕਰਕੇ ਕਰਾ ਰਿਹਾ ਕਿ ਇੱਕ ਫੀਲਿੰਗ ਜਿਹੜੀ ਆ ਉਹ ਜ਼ਰੂਰ ਲੈਣੀ ਹੈ ਸਾਰੇ ਬੱਚਿਆਂ ਨੇ ਕਿ ਜਦੋਂ ਕੋਈ ਸ਼ਹਾਦਤ ਹੁੰਦੀ ਆ, ਉਹਦਾ ਮੰਜ਼ਰ ਕੀ ਹੁੰਦਾ। ਸੋ I want ਸਾਰੇ ਬੱਚੇ ਆਪਣੀਆਂ ਅੱਖਾਂ ਬੰਦ ਕਰ ਲਓ। Close your eyes. ਆਪਣੀਆਂ ਕਲੋਜ਼ ਆਈਜ਼ ਕਲੋਜ਼ ਕਰਕੇ ਆਪਾਂ ਮਹਿਸੂਸ ਕਰਾਂਗੇ, ਫੀਲ ਕਰੋ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਹੈ ਸੋਲਾਂ ਅਕਤੂਬਰ ਸਤਾਰਾਂ ਸੌ ਸੋਲਾਂ ਈਸਵੀ, ਯਾਨੀ ਕਿ ਅੱਜ ਤੋਂ ਕੋਈ ਤਿੰਨ ਸੌ ਸਾਲ ਤੋਂ ਜ਼ਿਆਦਾ ਦਾ ਸਮਾਂ। ਦਿੱਲੀ ਸ਼ਹਿਰ ਦਿੱਲੀ ਸ਼ਹਿਰ ਹੈ, ਉੱਥੇ ਪੰਜਾਬ ਦੇ ਹਾਕਮ ਅਬੁਲ ਸਮਦ ਖਾਨ ਤੇ ਉਹਦਾ ਬੇਟਾ ਜ਼ਕਰੀਆ ਖਾਨ, ਇੱਕ ਜਲੂਸ ਦੇ ਰੂਪ ਦੇ ਵਿੱਚ ਬੜੀ ਭਿਆਨਕ ਬਰਾਤ ਜਿਹੜੀ ਹੈ ਉਹ ਨਿਕਲ ਰਹੀ ਹੈ, ਜਿਹਦੇ ਵਿੱਚ ਸਭ ਤੋਂ ਅੱਗੇ ਜਿਹੜਾ ਉਹ ਜਲੂਸ ਹੈ, ਤਿੰਨ ਹਜ਼ਾਰ ਨੇਜਿਆਂ ਵਾਲੇ ਜਿਹੜੇ ਨੇ ਉਹ ਅੱਗੇ ਲਾਈਨਾਂ ਦੇ ਵਿੱਚ ਚੱਲੇ ਜਾ ਰਹੇ ਨੇ ਤੇ ਉਹਨਾਂ ਦੇ ਨੇਜਿਆਂ ਦੇ ਉੱਤੇ ਸਿੰਘਾਂ ਦੇ ਸਿਰ ਹੈਗੇ ਨੇ। ਤਿੰਨ ਹਜ਼ਾਰ ਸਿੰਘਾਂ ਦੇ ਸਿਰ ਹੈਗੇ ਨੇ ਲਟਕ ਰਹੇ ਨੇਜਿਆਂ ਦੇ ਉੱਤੇ, ਤੇ ਉਹ ਭੰਗੜਾ ਪਾਉਂਦੇ ਹੋਏ ਜਾ ਰਹੇ ਨੇ ਸਿੰਘਾਂ ਦੇ ਸਿਰਾਂ ਨੂੰ ਨੇਜਿਆਂ ਉੱਤੇ ਲਗਾ ਕੇ। ਉਸ ਤੋਂ ਬਾਅਦ ਉਹ ਤਿੰਨ ਹਜ਼ਾਰ ਨੇਜਿਆਂ ਦੇ ਪਿੱਛੇ ਤਿੰਨ ਸੌ ਗੱਡੇ ਨੇ, ਤਿੰਨ ਸੌ ਬੈਲ ਗੱਡੀਆਂ ਨੇ, ਜਿਨ੍ਹਾਂ ਦੇ ਵਿੱਚ ਸਿੰਘਾਂ ਦੀਆਂ ਬਾਡੀਜ਼, ਉਹਨਾਂ ਦੀਆਂ ਬਾਹਾਂ, ਉਹਨਾਂ ਦੇ ਧੜ, ਉਹਨਾਂ ਦੀਆਂ ਲੱਤਾਂ, ਉਹਨਾਂ ਦੇ ਪੈਰ ਭਰੇ ਪਏ ਨੇ, ਲਹੂ ਲੁਹਾਨ ਨੇ। ਉਹ ਜਿਹੜੀ ਸੜਕ ਹੈ ਜਿੱਥੋਂ ਜਿੱਥੋਂ ਲੰਘ ਰਹੀ ਹੈ, ਸੜਕ ਜਿਹੜੀ ਆ ਲਹੂ ਲੁਹਾਨ ਹੋ ਰਹੀ ਆ। ਉਹਦੇ ਪਿੱਛੇ ਤਿੰਨ ਸੌ ਗੱਡਿਆਂ ਦੇ ਪਿੱਛੇ ਉਹ ਸਿੰਘ ਹੈਗੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਜੰਜੀਰਾਂ ਵਿੱਚ ਬੰਨ੍ਹ ਕੇ ਘੋੜਿਆਂ ਵਾਲੇ ਜਿਹੜੇ ਨੇ ਉਹਨੂੰ ਖਿੱਚ ਕੇ ਲਿਜਾ ਰਹੇ ਨੇ। ਸਿੰਘਾਂ ਨੂੰ ਜਿਹੜੇ ਉਹਨਾਂ ਨੇ ਕੈਦ ਕੀਤੇ ਨੇ, ਉਹਨਾਂ ਦੀ ਗਿਣਤੀ ਸੱਤ ਸੌ ਚੁਰਾਨਵੇਂ ਹੈ। ਤੇ ਇਸ ਜਲੂਸ ਦੇ ਜਾਂ ਇਸ ਖਾਲਸੇ ਦੀ ਜਿਹੜੀ ਸ਼ਹਾਦਤ ਵਾਲੀ ਬਰਾਤ ਹੈ, ਉਸ ਦੇ ਸਭ ਤੋਂ ਪਿੱਛੇ ਇੱਕ ਹਾਥੀ ਦੇ ਉੱਤੇ ਪਿੰਜਰੇ ਪਿੰਜਰਾ ਰੱਖਿਆ ਹੋਇਆ ਹੈ ਤੇ ਉਸ ਪਿੰਜਰੇ ਦੇ ਵਿੱਚ ਇੱਕ ਸ਼ੇਰ ਕੈਦ ਕੀਤਾ ਹੋਇਆ ਹੈ ਜਿਹਦਾ ਨਾਮ ਹੈ ਬੰਦਾ ਸਿੰਘ ਬਹਾਦਰ, ਤੇ ਉਹਨਾਂ ਨੂੰ ਜਿਹੜੀ ਪੋਸ਼ਾਕ ਪਵਾਈ ਹੋਈ ਹੈ ਬੜੀ ਹਾਸੋਹਾਣੀ ਹੈ। Is your eyes, you also. ਬੰਦਾ ਸਿੰਘ ਬਹਾਦਰ ਨੂੰ ਇਸ ਤਰੀਕੇ ਦੇ ਨਾਲ ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀਗਾ, ਉਹਦਾ ਨਾਮ ਸੀਗਾ ਫਰੂਖ ਸਿਆਰ, ਮੁਗਲ ਬਾਦਸ਼ਾਹ, ਉਹਦੇ ਸਾਹਮਣੇ ਜਦੋਂ ਪੇਸ਼ ਕੀਤਾ ਗਿਆ ਆਪੇ ਹਿਸਾਬ ਲਾਓ ਬੱਚਿਓ ਕਿ ਉਹ ਕਿੰਨਾ ਖਤਰਨਾਕ ਸੀਨ ਹੋਏਗਾ। ਸਭ ਤੋਂ ਅੱਗੇ ਤਿੰਨ ਹਜ਼ਾਰ ਸਿੰਘਾਂ ਦੇ ਸਿਰ ਜਿਹੜੇ ਨੇ ਨੇਜਿਆਂ ਤੇ ਟੰਗੇ ਹੋਏ ਨੱਚਦੇ ਜਾ ਰਹੇ ਨੇ, ਪਿੱਛੇ ਤਿੰਨ ਸੌ ਬੈਲ ਗੱਡੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਧੜ ਨੇ, ਬਾਹਾਂ ਨੇ, ਕਈ ਕੁਛ ਹੈਗਾ, ਪੂਰੀ ਬਾਡੀ ਦੇ ਪਾਰਟਸ ਨੇ, ਲਹੂ ਲੁਹਾਨ ਸੜਕ ਹੈ, ਪਿੱਛੇ ਸਿੰਘ ਕੈਦ ਕੀਤੇ ਹੋਏ ਨੇ, ਉਹਨਾਂ ਨੂੰ ਛੈਂਟੇ ਮਾਰ ਕੇ ਲਿਜਾ ਰਹੇ ਨੇ, ਉਸ ਤੋਂ ਪਿੱਛੇ ਬੰਦਾ ਸਿੰਘ ਬਹਾਦਰ ਹੈ। ਇੱਥੋਂ ਇਹ ਹਿਸਾਬ ਲਾਓ ਕਿ ਸਿੱਖੀ ਕਿੰਨੀ ਮਹਿੰਗੀ ਹੈ। ਸਿੱਖੀ ਬਹੁਤ ਮਹਿੰਗੀ ਹੈ। ਜਿਹੜੀਆਂ ਸ਼ਹਾਦਤਾਂ ਨੂੰ ਤੁਸੀਂ ਸੈਲੀਬ੍ਰੇਟ ਕਰਦੇ ਹੋ, ਉਹ ਸ਼ਹਾਦਤਾਂ ਆਮ ਨਹੀਂ ਹੈਗੀਆਂ, ਉਹ ਬੜੀਆਂ ਵਿਸ਼ੇਸ਼ ਨੇ। ਜਦੋਂ ਬੰਦਾ ਸਿੰਘ ਬਹਾਦਰ ਨੂੰ ਉੱਥੇ ਸਾਹਮਣੇ ਫਰੂਖ ਸਿਆਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਉਸ ਵੇਲੇ ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ, ਬਹੁਤ ਤਸੀਹੇ ਦਿੱਤੇ ਗਏ ਤੇ ਉਹਦੀਆਂ ਅੱਖਾਂ ਦੇ ਸਾਹਮਣੇ ਜਦੋਂ ਸਿੰਘ ਕਤਲ ਕੀਤੇ ਜਾ ਰਹੇ ਸੀਗੇ ਤੇ ਬੰਦਾ ਸਿੰਘ ਬਹਾਦਰ ਜੀ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਸਨ। ਬਾਦਸ਼ਾਹ ਨੇ ਪੁੱਛਿਆ, ਮੁਗਲ ਬਾਦਸ਼ਾਹ ਫਰੂਖ ਸਿਆਰ ਨੇ, ਬੰਦੇ ਡਰ ਗਿਆ ਨਾ, ਡਰ ਲੱਗਿਆ ਨਾ? ਤੇ ਬੰਦਾ ਸਿੰਘ ਬਹਾਦਰ ਨੇ ਕਿਹਾ, ਨਹੀਂ, ਮੈਨੂੰ ਡਰ ਨਹੀਂ ਲੱਗ ਰਿਹਾ, ਬਲਕਿ ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਇੱਕ ਸ਼ਿਕਾਇਤ ਕਰ ਰਿਹਾ ਕਿ ਪਾਤਸ਼ਾਹ, ਮੈਂ ਤੇ ਤੇਰੀ ਸ਼ਰਨ ਦੇ ਵਿੱਚ ਪਹਿਲੇ ਆਇਆ ਸੀਗਾ ਤੇ ਸ਼ਹਾਦਤ ਮੈਨੂੰ ਪਹਿਲੇ ਨਸੀਬ ਕਿਉਂ ਨਹੀਂ ਹੋ ਰਹੀ? ਬਾਦਸ਼ਾਹ ਜਿਹੜਾ ਸੀਗਾ ਉਹ ਕੰਬ ਗਿਆ ਅੰਦਰ ਤੱਕ। ਉਹਨੇ ਕਿਹਾ, ਮੈਂ ਤੇਰਾ ਉਹ ਹਾਲ ਕਰਾਂਗਾ ਕਿ ਤੂੰ ਕੰਬ ਜਾਏਗਾ, ਤੂੰ ਟੁੱਟ ਜਾਏਗਾ, ਜਾਂ ਤੇ ਤੂੰ ਮੁਸਲਮਾਨ ਬਣ ਜਾਏਗਾ ਤੇ ਜਾਂ ਫਿਰ ਤੂੰ ਤੜਫ ਤੜਫ ਕੇ ਮੇਰੇ ਸਾਹਮਣੇ ਮਰ ਜਾਏਗਾ। ਬਾਦਸ਼ਾਹ ਨੇ ਹੁਕਮ ਕੀ ਕੀਤਾ? ਉਹਨਾਂ ਨੇ ਬੰਦਾ ਸਿੰਘ ਬਹਾਦਰ ਦਾ ਇੱਕ ਛੋਟਾ ਜਿਹਾ ਬੱਚਾ ਸੀਗਾ ਜਿਹਦੀ ਉਮਰ ਕੋਈ ਸਵਾ ਤਿੰਨ ਸਾਲ ਦੀ ਸੀ, ਨਾਮ ਸੀਗਾ ਅਜੇ ਸਿੰਘ। ਅਜੇ ਸਿੰਘ ਨੂੰ ਉਹਦੀ ਮਾਂ ਦੀ ਗੋਦ ਚੋਂ ਲਿਆ ਗਿਆ ਤੇ ਬੰਦਾ ਸਿੰਘ ਬਹਾਦਰ ਨੂੰ ਦਿੱਤਾ ਕਿ ਇਹ ਆਪਣੇ ਬੱਚੇ ਦਾ ਆਪਣੀ ਹੱਥਾਂ ਦੇ ਨਾਲ ਕਤਲ ਕਰ ਦੇ। ਤੇ ਬੰਦਾ ਸਿੰਘ ਬਹਾਦਰ ਨੇ ਕਿਹਾ, ਬਾਦਸ਼ਾਹ, ਮੇਰੇ ਦੀਨ ਵਿੱਚ ਤੇ ਤੇਰੇ ਦੀਨ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਅਸੀਂ ਬੱਚੇ ਨੂੰ ਕਤਲ ਕਰ ਸਕਦੇ ਹਾਂ, ਐਡੇ ਛੋਟੇ ਨੂੰ। ਮੇਰੇ ਬੱਚੇ ਦੀ ਤੇ ਗੱਲ ਹੀ ਛੱਡ, ਤੇਰਾ ਵੀ ਪੁੱਤਰ ਮੇਰੇ ਸਾਹਮਣੇ ਹੁੰਦਾ ਤੇ ਮੈਂ ਕਦੀ ਵੀ ਅਜਿਹਾ ਗੁਨਾਹ ਨਾ ਕਰਦਾ। ਬੰਦਾ ਸਿੰਘ ਬਹਾਦਰ ਦਾ ਬੱਚਾ ਸਵਾ ਤਿੰਨ ਸਾਲ ਦਾ ਅਜੇ ਸਿੰਘ, ਉਹ ਉਹਦੇ ਹੱਥ ਤੋਂ ਖੋਹ ਲਿਆ ਗਿਆ, ਜੱਲਾਦਾਂ ਨੂੰ ਦਿੱਤਾ ਗਿਆ। ਜੱਲਾਦਾਂ ਨੇ ਛੋਟੇ ਜਿਹੇ ਸਵਾ ਤਿੰਨ ਸਾਲ ਦੇ ਅਜੇ ਸਿੰਘ ਦੀਆਂ ਦੋਨੋਂ ਲੱਤਾਂ ਪਕੜੀਆਂ ਪੁੱਠਾ ਕਰਕੇ ਤੇ ਉਹਨੂੰ ਚੀਰ ਦਿੱਤਾ ਉਹਦੀਆਂ ਅੱਖਾਂ ਦੇ ਸਾਹਮਣੇ, ਬੰਦਾ ਸਿੰਘ ਬਹਾਦਰ ਦੇ ਸਾਹਮਣੇ। ਚੀਰ ਕੇ ਇਸ ਤੋਂ ਅੱਗੇ ਵਹਿਸ਼ਤ ਦੀ ਹੋਰ ਹੱਦ ਹੋ ਗਈ, ਜਦੋਂ ਕਿ ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਜਿਹੜਾ ਦਿਲ ਸੀਗਾ ਉਹਨੂੰ ਉਹਨਾਂ ਜੱਲਾਦਾਂ ਨੇ ਕੱਢਿਆ ਤੇ ਕੱਢ ਕੇ ਉਹ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ। ਪਰ ਬੰਦਾ ਸਿੰਘ ਬਹਾਦਰ ਨੇ ਸੀ ਨਹੀਂ ਕੀਤੀ, ਉਹਨੇ ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਹੋਇਆਂ ਉਸ ਸ਼ਹਾਦਤ ਨੂੰ ਕਬੂਲ ਕੀਤਾ। ਤੇ ਤੁਸੀਂ ਸਾਰਿਆਂ ਨੇ ਮੇਰੇ ਪਿੱਛੇ ਫਤਿਹ ਦੀ ਸਾਂਝ ਪਾਣੀ ਹੈ। ਬੋਲੇ ਸੋ ਨਿਹਾਲ।
ਕਿ ਤੁਹਾਨੂੰ ਸ਼ਹਾਦਤ ਦੀ ਜਿਹੜੀ ਬਰਾਤ ਹੈ ਉਹਦਾ ਜ਼ਿਕਰ ਕੀਤਾ। ਕਿੰਨੇ ਬੱਚਿਆਂ ਨੂੰ ਪੂਰਾ ਸੀਨ ਅੱਖਾਂ ਦੇ ਅੱਗੇ ਨਜ਼ਰ ਆਇਆ? ਹੱਥ ਖੜੇ ਕਰੋ ਹਾਂ ਭਲਾ। ਜਿੰਨੀ ਮੈਂ ਤੁਹਾਨੂੰ ਸ਼ਹਾਦਤ ਸੁਣਾਈ ਹੈ, ਪੂਰਾ ਸੀਨ ਜਿਹੜਾ ਹੈ, ਕਿੰਨੇ? ਉੱਚੇ ਹੱਥ ਖੜੇ ਕਰੋ, ਉੱਚੇ ਹੱਥ ਖੜੇ ਕਰੋ। ਇਹ ਮੈਂ ਤੁਹਾਨੂੰ ਤਾਂ ਸੁਣਾਈ ਹੈ ਇਸ ਤਰੀਕੇ ਨਾਲ ਅੱਖਾਂ ਬੰਦ ਕਰਕੇ ਕਿ ਤਾਂ ਕਿ ਤੁਹਾਨੂੰ ਪਤਾ ਲੱਗੇ, ਫੀਲਿੰਗ ਲੈ ਸਕੋ ਤੁਸੀਂ ਕਿ ਸ਼ਹਾਦਤ ਜਿਹੜੀ ਹੈ ਉਹ ਸੈਲੀਬ੍ਰੇਟ ਕਰਨ ਵਾਲੀ ਨਹੀਂ ਹੁੰਦੀ, ਸ਼ਹਾਦਤ ਫੀਲ ਕਰਨ ਵਾਲੀ ਹੁੰਦੀ ਹੈ। ਸ਼ਹਾਦਤ ਸ਼ਰਧਾ ਦੇ ਨਾਲ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਲੀ ਹੁੰਦੀ ਹੈ ਤੇ ਉਹਨਾਂ ਦੀਆਂ ਲੀਹਾਂ ਤੇ ਤੁਰਨ ਕਰਕੇ ਇਹ ਦਿਵਸ ਜਿਹੜੇ ਨੇ ਉਹ ਮਨਾਏ ਜਾਂਦੇ ਨੇ।